ਕੀ ਇਹ ਮਾਮਲਾ ਹੈ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ?
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਆਈਪੀਐਸ, ਕਮਿਸ਼ਨਰ ਪੁਲਿਸ ਜਲੰਧਰ ਅਤੇ ਸ਼੍ਰੀ ਅਦਿੱਤਿਆ ਵਾਰੀਅਰ ਸਾਹਿਬ, ਏਡੀਸੀਪੀ ਇਨਵੈਸਟੀਗੇਸ਼ਨ ਜਲੰਧਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਆਰਮਜ਼ ਐਕਟ ਦੇ ਖਿਲਾਫ ਕਾਫੀ ਮੁਹਿੰਮ ਛੇੜੀ ਗਈ ਹੈ, ਜਿਹਦੇ ਚੱਲਦਿਆਂ ਅਮਨ ਲੁਥਰਾ ਨਾਂ ਦਾ ਵਿਅਕਤੀ ਜਿਹਨੂੰ ਕਾਬੂ ਕੀਤਾ ਗਿਆ। ਇਹਦੇ ਕਬਜ਼ੇ ਵਿੱਚੋਂ ਇੱਕ ਦੇਸੀ ਪਿਸਤੌਲ ਅਤੇ ਇੱਕ ਕਾਰਤੂਸ ਮਿਲਿਆ, ਜਿਹਦੇ ਖਿਲਾਫ ਮੁਕੱਦਮਾ number 71 under section 25 Arms Act police station Bawa Khel ਵਿਖੇ ਮੁਕੱਦਮਾ ਦਰਜ ਕੀਤਾ ਗਿਆ।
ਸਰ, ਇਸ ਤੋਂ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਨਹੀਂ, ਇਹਦਾ ਅਸੀਂ ਵੈਰੀਫਾਈ ਕਰ ਰਹੇ ਹਾਂ, ਪਰ ਹਜੇ ਤੱਕ ਇਹਦੇ ਖਿਲਾਫ ਕੋਈ ਮੁਕੱਦਮਾ ਦਰਜ ਵਾਲੀ ਐਵੀਡੈਂਸ ਨਹੀਂ ਮਿਲੀ ਸਾਨੂੰ, ਫਿਰ ਵੀ ਵੈਰੀਫਾਈ ਕਰ ਰਹੇ ਹਾਂ।
ਸਰ, ਇਹ ਕਿੱਥੋਂ ਲੈ ਕੇ ਆਂਦੇ ਜੀ ਨਜਾਇਜ਼?
ਇਹਦਾ ਵੈਰੀਫਾਈ ਕਰ ਰਹੇ ਹਾਂ ਕਿੱਥੋਂ ਲੈ ਕੇ ਆਇਆ।
ਕੀ ਇਹ ਮਾਮਲਾ ਹੈ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ?
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਆਈਪੀਐਸ, ਕਮਿਸ਼ਨਰ ਪੁਲਿਸ ਜਲੰਧਰ ਅਤੇ ਸ਼੍ਰੀ ਅਦਿੱਤਿਆ ਵਾਰੀਅਰ ਸਾਹਿਬ, ਏਡੀਸੀਪੀ ਇਨਵੈਸਟੀਗੇਸ਼ਨ ਜਲੰਧਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਆਰਮਜ਼ ਐਕਟ ਦੇ ਖਿਲਾਫ ਕਾਫੀ ਮੁਹਿੰਮ ਛੇੜੀ ਗਈ ਹੈ, ਜਿਹਦੇ ਚੱਲਦਿਆਂ ਅਮਨ ਲੁਥਰਾ ਨਾਂ ਦਾ ਵਿਅਕਤੀ ਜਿਹਨੂੰ ਕਾਬੂ ਕੀਤਾ ਗਿਆ। ਇਹਦੇ ਕਬਜ਼ੇ ਵਿੱਚੋਂ ਇੱਕ ਦੇਸੀ ਪਿਸਤੌਲ ਅਤੇ ਇੱਕ ਕਾਰਤੂਸ ਮਿਲਿਆ, ਜਿਹਦੇ ਖਿਲਾਫ ਮੁਕੱਦਮਾ number 71 under section 25 Arms Act police station Bawa Khel ਵਿਖੇ ਮੁਕੱਦਮਾ ਦਰਜ ਕੀਤਾ ਗਿਆ।
ਸਰ, ਇਸ ਤੋਂ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਨਹੀਂ, ਇਹਦਾ ਅਸੀਂ ਵੈਰੀਫਾਈ ਕਰ ਰਹੇ ਹਾਂ, ਪਰ ਹਜੇ ਤੱਕ ਇਹਦੇ ਖਿਲਾਫ ਕੋਈ ਮੁਕੱਦਮਾ ਦਰਜ ਵਾਲੀ ਐਵੀਡੈਂਸ ਨਹੀਂ ਮਿਲੀ ਸਾਨੂੰ, ਫਿਰ ਵੀ ਵੈਰੀਫਾਈ ਕਰ ਰਹੇ ਹਾਂ।
ਸਰ, ਇਹ ਕਿੱਥੋਂ ਲੈ ਕੇ ਆਂਦੇ ਜੀ ਨਜਾਇਜ਼?
ਇਹਦਾ ਵੈਰੀਫਾਈ ਕਰ ਰਹੇ ਹਾਂ ਕਿੱਥੋਂ ਲੈ ਕੇ ਆਇਆ।